ਲਓ ਜੀ, ਸਤਿਗੁਰ ਕਲਾਸ ਤੇ ਜੀ ਛਾਲਾਂ ਦੀ ਲੱਗ ਸਕੀ ਹੈ ਸੇਲ ਮੇਲਾ ਤਕੜਾ ਤੇ ਆਪਦੇ ਮਨਪਸੰਦ ਦੇ ਖਰੀਦ ਸਕਦੇ ਹੋ ਬਹੁਤ ਸਸਤੇ ਰੇਟਾਂ ਤੇ ਜੀ। ਜਿਵੇਂ ਬਾਜ਼ਾਰ ਦੇ ਵਿੱਚ 2.5 250 ਰੁਪਏ ਦਾ ਹੈ, ਸਤਿਗੁਰਾਂ ਦੇ ਲਾਣਾ ਜੀ ਸਿਰਫ 150 ਰੁਪਏ ਦਾ ਜੀ। 150 ਰੁਪਏ ਚ ਆਪਦੇ ਮਨਪਸੰਦ ਦੇ ਪੂਰੇ ਆਹ ਲਓ ਜੀ। ਚੱਲ ਪਿਆ ਜੀ ਆਪਣਾ ਪੰਜਾਬੀ ਊੜਾ ਆੜਾ। ਦੇਖੋ ਕਲਰ ਆ। ਕੋਈ 250 ਕੋਈ 300 ਨਹੀਂ 150 ਰੁਪਿਆ ਆ ਦੇਖੋ ਕਲਰ ਇੱਕ ਤੋਂ ਇੱਕ ਨਵੇਂ ਨਵੇਂ ਡਿਜ਼ਾਈਨ ਆ। 150 150 150 150 ਦਾ 150 ਦਾ 150 ਦਾ 150 ਦਾ 150 ਦੇ 150 ਜਿੰਨੇ ਮਰਜ਼ੀ ਚੱਕ ਸਕਦੇ ਹੋ ਜੀ 150 150 ਦੇ। ਲਓ ਜੀ, ਆਪਾਂ ਨੇ ਪਹੁੰਚਣਾ ਹੈ ਜੀ ਸਤਿਗੁਰ ਕਲਾਥ ਸ਼ਹਿਰ sunam ਚ। ਪੰਜ ਦਿਨ ਵਾਸਤੇ ਲੱਗ ਚੁੱਕੀ ਹੈ ਸੇਲ ਮੰਗਲਵਾਰ ਤੱਕ ਜੀ। ਸਤਿਗੁਰ ਕਲਾਥ ਤੇ ਮੰਗਲਵਾਰ ਤੱਕ ਲੱਗ ਚੁੱਕੀ ਹੈ ਸੇਲ ਛਾਲਾਂ ਦੀ 1.5 150 ਰੁਪਏ ਚ ਆ, ਕੋਈ 250 ਕੋਈ 300 ਨਹੀਂ ਜੀ।